ਮੈਂ ਰੋਪੜ ਦੇ ਬਾਜ਼ਾਰ ਵਿੱਚ ਮੌਜੂਦ ਹਾਂ ਤੇ ਜਿਵੇਂ ਕਿ ਕਹਿੰਦੇ ਹਨ ਕਿ ਲੰਗਰ ਸਾਡੇ ਰੋਪੜ ਜ਼ਿਲ੍ਹੇ ਦੇ ਵਿੱਚ ਜਿਹੜੇ ਹੱਕ ਅਕਸਰ ਆਪਾਂ ਦੇਖ ਕੇ ਜਾ ਸਕਦੇ ਨੇ, ਤੇ ਅੱਜ ਇੱਕ ਨਵੀਂ ਗੱਲ ਮੈਂ ਕਹਿ ਰਿਹਾ ਕਿ ਕਿੰਨਰ ਸਮਾਜ ਵੱਲੋਂ ਆਪਣੇ ਤੌਰ ਤੇ ਇੱਕ ਅੱਜ ਲੰਗਰ ਦਾ ਆਯੋਜਨ ਕੀਤਾ ਗਿਆ ਹੈ, ਤੇ ਜਿਹਦੇ ਵਿੱਚ ਸ- ਲੰਗਰ ਤੋਂ ਇਲਾਵਾ ਹੋਰ ਜਿਹੜਾ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ ਹੈ। ਜਿਹੜੇ ਤਮੰਨਾ ਮਹੰਤ ਜੀ ਇਸ ਅ, ਜਿਹੜੇ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ, ਜਿਹੜੇ ਕਿ ਅੱਜ ਅ, ਬਿਲਕੁਲ ਅੱਜ ਉਹਨਾਂ ਦੇ ਜਿਹੜੇ ਪੂਰੇ ਜਿਹੜੇ ਸਮਾਜ ਹੈ, ਕਿੰਨਰ ਸਮਾਜ ਨੂੰ ਆਪਾਂ ਕਹਿੰਦੇ ਆ, ਉਹਨਾਂ ਵੱਲੋਂ ਇੱਕ ਸ਼ੁਰੂਆਤ ਜਿਹੜੀ ਕੀਤੀ ਗਈ ਹੈ, ਗੱਲਬਾਤ ਵੀ ਕਰਾਂ, ਜਿਹਦੇ ਵਿੱਚ ਸ਼ਹਿਰ ਦੇ ਜਿਹੜੇ ਪਤਵੰਤੇ ਸੱਜਣ ਹੈ, ਜਿਨ੍ਹਾਂ ਵਿੱਚ ਰਾਜੂ ਸਤਿਆਲ ਜੀ ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਅਮ, ਹਸਤੀਆਂ ਜਿਹੜੀਆਂ ਇੱਥੇ ਸ਼ਾਮਲ ਨੇ, ਕਿਉਂਕਿ ਅ, ਚ- ਆਪਾਂ ਚਾਹੁੰਦੇ ਹਾਂ ਕਿ ਕਹਿੰਦੇ ਹੁੰਦੇ ਆ ਕਿ ਜਿਹੜਾ ਕਿੰਨਰ ਸਮਾਜ ਹੈ ਇਹ ਅ, ਆਪਾਂ ਪੈਸੇ ਪੱਖੋਂ ਨਹੀਂ ਕਹਿ ਸਕਦੇ ਵੀ ਪੈਸੇ ਪੱਖੋਂ ਕਿ ਇਹਨਾਂ ਕੋਲ ਬਹੁਤ ਪੈਸਾ ਹੁੰਦਾ ਹੈ, ਸਾਰੇ ਦੱਸਦੇ ਵੀ ਇਹਨਾਂ ਕੋਲ ਪੈਸੇ ਦੀ ਕੋਈ ਅੰਤ ਨਹੀਂ ਹੁੰਦਾ ਹੈਗਾ, ਪਰ ਲੇਕਿਨ ਅੱਜ ਇਹਨਾਂ ਦੀ ਜਿਹੜੀ ਸ਼ੁਰੂਆਤ ਹੈ, ਇਹਨਾਂ ਦੇ ਆਪਣੇ ਜਿਹੜੇ ਦਸਾਂ ਨਹੁੰ ਦੇ ਜਿਹੜੀ ਕਿਰਤ ਦੇ ਜਿਹੜੇ ਪੈਸੇ ਹੁੰਦੇ, ਉਹ ਅੱਜ ਲੋਕਾਂ ਦੇ ਵਿੱਚ ਇੱਕ ਅ, ਲੰਗਰ ਦੇ ਰੂਪ ਦੇ ਵਿੱਚ, ਸੇਵਾ ਦੇ ਰੂਪ ਵਿੱਚ ਸ਼ੁਰੂ ਕੀਤੇ ਨੇ। ਪਹਿਲਾਂ ਤਮੰਨਾ ਜੀ, ਬਹੁਤ ਬਹੁਤ ਵਧਾਈ ਜੀ ਤੁਹਾਨੂੰ।
ਬੱਗਾ ਸਾਹਿਬ, ਤੁਹਾਨੂੰ ਮੇਰੇ ਵੱਲੋਂ ਤੇ ਮੇਰੇ ਸਾਰੇ ਸਮਾਜ ਵੱਲੋਂ, ਕਿੰਨਰ ਸਮਾਜ ਵੱਲੋਂ ਜੀ ਆਇਆਂ ਨੂੰ। ਨਾਲੇ ਇਸ ਚੈਨਲ ਦੇ ਰਾਹੀਂ ਜਿੰਨੇ ਮੈਨੂੰ ਪਤਵੰਤੇ ਸੱਜਣ ਦੇਖ ਰਹੇ, ਸਭ ਨੂੰ ਮੇਰਾ ਰਾਮ ਰਾਮ, ਜੈ ਮਾਤਾ ਦੀ। ਮੈਂ ਤਮੰਨਾ ਮਹੰਤ, ਕਿੰਨਰ ਸਮਾਜ ਵੱਲੋਂ, ਡੇਰਾ ਉੱਚਾ ਖੇੜਾ, ਰੂਪਨਗਰ। ਇਹ ਲੰਗਰ ਲਗਾਣੇ ਦਾ ਸਾਡਾ ਕਿੰਨਰ ਸਮਾਜ ਦਾ ਇਹ ਮਕਸਦ ਹੈ, ਨਗਰ ਖੇੜੇ ਦੀ ਸੁੱਖ ਸ਼ਾਂਤੀ, ਸ਼ਹਿਰ ਦੀ ਸੁੱਖ ਸ਼ਾਂਤੀ, ਭਾਈਚਾਰਾ, ਏਕਤਾ, ਇਸ ਆਸ ਤੇ ਇਸ ਉਮੀਦ ਤੇ ਲੰਗਰ ਲਗਾਇਆ ਅਸੀਂ ਨੇ ਔਰ बढ़ ਚੜ੍ਹ ਕੇ ਲੋਕ ਹਿੱਸਾ ਲੈ ਰਹੇ ਨੇ, ਲੰਗਰ ਛਕ ਕੇ ਜਾ ਰਹੇ ਨੇ ਔਰ ਬੜਾ ਆਨੰਦ ਆ ਰਿਹਾ ਹੈ। ਔਰ
ਅੱਛਾ, ਚਲੋ ਮੈਂ ਮੰਨ ਲੈਂਦਾ ਵੀ ਤੁਹਾਡੀ ਸ਼ੁਰੂਆਤ ਹੈ, ਤੇ ਇਸ ਇਸ ਤਰ੍ਹਾਂ ਤੁਸੀਂ ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਅੱਛੇ ਕੰਮ ਜੋ ਹੋਰ ਵੀ ਕਈ ਤਰ੍ਹਾਂ ਦੇ ਕੰਮ ਕਰਦੇ ਜਾਓਗੇ?
ਹਾਂਜੀ, ਵੈਸੇ ਤਾਂ ਮੈਂ ਸਮਾਜਿਕ ਕਾਰਜ ਦੇ ਵਿੱਚ ਐਕਟਿਵ ਰਹਿੰਦੀ ਹਾਂ। ਗਰੀਬ ਕੁੜੀਆਂ ਦੇ ਵਿਆਹਾਂ ਦੇ ਵਿੱਚ ਜੋ ਸੰਸਥਾ ਹੈ, ਉਹਨਾਂ ਨਾਲ ਮੈਂ ਜੁੜੀ ਹੋਈ ਹਾਂ। ਸੰਸਥਾ ਵਾਲੇ ਦੇਖਦੇ ਹੋਣੇ ਆ ਮੈਨੂੰ, ਉਹਨਾਂ ਨਾਲ ਵੀ ਜੁੜੀ ਹੋਈ ਹਾਂ। ਔਰ ਜੋ ਵੀ ਕੁਝ ਮੇਰੇ ਵੱਲੋਂ, ਜੋ ਮੇਰੇ ਕੋਲੋਂ ਸਰਦਾ ਹੈ, ਹਰ ਪਰਿਵਾਰ, ਗਰੀਬ ਪਰਿਵਾਰ ਦੇ ਨਾਲ ਮੈਂ ਖੜਦੀ ਹਾਂ ਆਪਣੇ ਸਮਾਜ ਵੱਲੋਂ ਔਰ ਖੜਦੀ ਰਵਾਂਗੀ। ਔਰ ਹੋ ਸਕੇ ਤਾਂ ਹਰ ਸਾਲ ਅਸੀਂ ਇਸੀ ਪ੍ਰਕਾਰ ਦੇ ਨਾਲ ਲੰਗਰ ਦਾ ਉਪਰਾਲਾ ਜਾਰੀ ਰੱਖਾਂਗੇ।
ਕਿਵੇਂ ਕਿਵੇਂ ਆਇਆ ਤੁਹਾਡੇ ਮਨ ਦੇ ਵਿੱਚ ਇੱਕ ਸਵਾਨ ਜਾਂ ਖਿਆਲ ਕਿਵੇਂ ਆਇਆ ਵੀ ਆਪਾਂ ਇਸ ਤਰ੍ਹਾਂ ਕਰਨਾ ਚਾਹੀਦਾ?
ਦੇਖੋ, ਇਹ ਸਮਾਂ ਅਹ, ਜਿਹੜਾ ਇਹ ਮਹੀਨਾ ਚੱਲ ਰਿਹਾ, ਜੇਠ ਮਹੀਨਾ, ਜੇਠ ਤੇ ਹਾੜ, ਇਹ ਪੀਰਾਂ ਫਕੀਰਾਂ ਦਾ, ਔਲੀਆਵਾਂ ਦਾ, ਰਿਸ਼ੀ ਮੁਨੀਆਂ ਦਾ ਇਹ ਟਾਈਮ ਮਹੀਨਾ ਹੈ। ਇਸ ਸਮੇਂ ਦੇ ਵਿੱਚ ਜੋ ਵੀ ਕੋਈ ਸ਼ਰਧੇ ਮਨ ਨਾਲ, ਆਪਣੇ ਦਿਲ ਨਾਲ ਇਹ ਸਮਾਜਿਕ ਕਾਰਯ, ਇਹ ਲੰਗਰ ਦਾ ਜਾਂ ਕਿਸੇ ਵੀ ਧਾਰਮਿਕ ਕਾਰਯ ਦੇ ਵਿੱਚ ਹੱਥ ਪਾਉਂਦਾ ਤੇ ਉਹਨੂੰ ਵੀ ਸੰਤੁਸ਼ਟੀ ਮਿਲਦੀ ਹੈ ਤੇ ਨਾਲ ਜੁੜੇ ਹੋਏ ਲੋਕਾਂ ਨੂੰ ਵੀ ਸੰਤੁਸ਼ਟੀ ਮਿਲਦੀ ਹੈ। ਇਸ ਸੋਚ ਦੇ ਨਾਲ ਅਸੀਂ ਇਹ ਲੰਗਰ ਦਾ ਉਪਰਾਲਾ
ਤੁਹਾਡਾ ਲੰਗਰ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ ਪਿੱਛੇ ਦਿਖਾਓ ਜਰਾ, ਕਿੰਨਰ ਸਮਾਜ ਦੇ ਸਾਰੇ ਸਾਥੀ ਜਿਹੜੇ ਰਲ ਮਿਲ ਕੇ ਜਿਹੜਾ ਇਸ ਅ, ਸੇਵਾ ਦੇ ਵਿੱਚ ਜਿਹੜਾ ਆਪਣਾ ਹਿੱਸਾ ਲੈ ਰਹੇ ਨੇ। ਤੇ ਅ, ਬਿਲਕੁਲ ਤੁਸੀਂ ਇਸ ਤਸਵੀਰਾਂ ਦੇ ਵਿੱਚ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਕੋਈ ਪਾਣੀ ਵਰਤਾ ਰਿਹਾ, ਕੋਈ ਲੰਗਰ ਵਰਤਾ ਰਿਹਾ ਤੇ ਰਾਜੂ ਸਤਿਆਲ ਜੀ ਨਾਲ ਗੱਲਬਾਤ ਕਰਦੇ। ਰਾਜੂ ਜੀ, ਅੱਜ ਦਾ ਜਿਹੜਾ ਉਪਰਾਲਾ ਕਿਵੇਂ ਲੱਗਿਆ?
ਦੇਖੋ ਬੱਗਾ ਸਾਹਿਬ, ਅੱਜ ਦਾ ਜਿਹੜਾ ਉਪਰਾਲਾ ਹੈ, ਸਾਡੇ ਤਮੰਨਾ ਮਹੰਤ ਜੀ ਸਾਡੇ ਸ਼ਹਿਰ ਦੀ ਇੱਕ ਸ਼ਾਨ ਦੇ ਤੌਰ ਤੇ ਜਾਣਿਆ ਜਾਂਦਾ ਤੇ ਇਹਨਾਂ ਦਾ ਬੜਾ ਪੁਰਾਣਾ ਡੇਰਾ ਇੱਥੇ ਉੱਚੇ ਖੇੜੇ ਦੇ ਵਿੱਚ। ਪਹਿਲਾਂ ਰਾਜ ਮਾਤਾ ਜੀ ਹੁੰਦੇ ਸੀਗੇ ਤੇ ਹੁਣ ਇਹ ਤਮੰਨਾ ਮਾਤਾ ਜੀ ਦਾ ਡੇਰਾ ਇੱਥੇ, ਉਹਨਾਂ ਉਹਨਾਂ ਦੀ ਚੜ੍ਹਾਈ ਕਰ ਗਏ ਨੇ ਉਹ। ਤੇ ਇਸ ਕਰਕੇ ਇਹ ਬੜੇ ਵੈਸੇ ਵੀ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਹੋਰ ਗਰੀਬਾਂ ਦੇ ਕੋਈ ਭਲੇ ਵਾਲੇ ਕੰਮ ਹੁੰਦੇ ਆ, ਇਹ ਮਹੰਤ ਪਰਿਵਾਰ ਸਾਰਾ ਵੱਧ ਚੜ੍ਹ ਕੇ ਹਿੱਸਾ ਪਾਉਂਦਾ ਉਹਦੇ ਵਿੱਚ। ਤੇ ਅੱਜ ਵੀ ਜਿਹੜਾ ਇਹਨਾਂ ਸਰਬੱਤ ਦੇ ਭਲੇ ਵਾਸਤੇ ਸਾਰਾ ਲੰਗਰ ਇੱਥੇ ਲਾਇਆ ਹੋਇਆ ਤੇ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਇਸ ਚੀਜ਼ ਦੀ। ਤੇ ਵੈਸੇ ਵੀ ਇਹ ਸਾਡੇ ਘਰਾਂ ਦੇ ਵਿੱਚ ਜਿਹੜੇ ਦੁੱਖ ਸੁੱਖ ਹੁੰਦੇ ਨੇ, ਉਹਦੇ ਵਿੱਚ ਸਾਰੇ ਸ਼ਰੀਕ ਕਰਦੇ ਨੇ ਲੋਕ ਤੇ ਸਾਡੇ ਸਾਰੇ ਲੋਕਾਂ ਦਾ ਭਲਾ ਮੰਨਣ ਵਾਲਾ।
ਆਪਾਂ ਆਪਾਂ ਦੇਖਦੇ ਰਹਿੰਦੇ ਹਾਂ ਵੀ ਜਿਹੜਾ ਮਹੰਤ ਹੁੰਦੇ ਆ, ਜਦੋਂ ਵੀ ਸਾਡੇ ਘਰ ਦੇ ਵਿੱਚ ਖੁਸ਼ੀ ਆਉਂਦੀ ਹੈ ਤਾਂ ਖੁਸ਼ੀ ਦੇ ਵਿੱਚ ਸ਼ਾਮਲ ਹੁੰਦੇ ਆ ਤੇ ਵੱਧ ਚੜ੍ਹ ਕੇ ਉਹਨਾਂ ਦੀ ਤਮ ਜਿਹੜੀ ਲੰਬੀ ਉਮਰ ਦੀ ਜਿਹੜੇ ਉਹ- ਉਹ ਦੁਆ ਕਰਦੇ ਆ।
ਦੇਖੋ, ਇਹ ਪ੍ਰਮਾਤਮਾ ਵੱਲੋਂ ਹੀ ਇਹਨਾਂ ਨੂੰ ਬਖਸ਼ਿਸ਼ ਹੈ ਜੀ ਇਸ ਚੀਜ਼ ਦੀ। ਇਹਨਾਂ ਨੇ ਜਦੋਂ ਸਾਡੇ ਘਰਾਂ 'ਚ ਖੁਸ਼ੀ ਨਾਲ ਕੋਈ ਪ੍ਰੋਗਰਾਮ ਇਸ ਤਰ੍ਹਾਂ ਹੁੰਦਾ ਹੈ ਤੇ ਮੈਂ ਵੀ ਇਹੀ ਚਾਹੁੰਦਾ ਵੀ ਲੋਕਾਂ ਦੇ ਘਰ ਜਦੋਂ ਜਾਂਦੇ ਨੇ ਲੋਕੀ, ਇਹਨਾਂ ਨੂੰ ਖੁਸ਼ੀ ਨਾਲ ਅਪਣਾਇਆ ਕਰਨ ਔਰ ਵੱਧ ਚੜ੍ਹ ਕੇ ਇਹਨਾਂ ਦੀ ਸੇਵਾ ਕਰਿਆ ਕਰਨ। ਦੇਖੋ, ਇਹਨਾਂ ਕੋਲ ਇਹਨਾਂ ਦੇ ਦਿੱਤਾ ਹੋਇਆ ਜਿਹੜਾ ਪੈਸਾ ਹੈ, ਉਹ ਮੈਂ ਦੇਖਦਾ ਅਕਸਰ ਇਹ ਮ- ਮੈਂ ਮਹੰਤ ਤਮੰਨਾ ਮਹੰਤ ਲੋਕਾਂ ਦੀ ਗਰੀਬਾਂ ਦੀ ਸੇਵਾ ਕਰਦੇ ਰਹਿੰਦੇ ਨੇ। ਤਾਂ ਤੇ ਮੈਂ ਤਾਂ ਇਹਦੇ ਹੱਕ 'ਚ ਹਾਂ ਜੀ ਭਾਜੀ, ਜਿੰਨਾ ਇਹ ਇਹਨਾਂ ਦੀ ਲੋਕਾਂ ਦੀ ਅਸੀਂ ਸੇਵਾ ਕਰਾਂਗੇ ਤਾਂ ਇਹ ਲੋਕਾਂ ਦੀ ਹੋਰ ਸੇਵਾ ਕਰਦੇ ਨੇ।
ਕਿਉਂਕਿ ਇਹਨਾਂ ਦੀਆਂ ਕਿਹੜੀਆਂ ਫੈਕਟਰੀਆਂ ਹੈਗੀਆਂ ਕਿਤੇ ਪਾਸੇ, ਇਹਨਾਂ ਦੇ ਕੋਲੇ ਕੋਈ ਜ਼ਮੀਨਾਂ ਚੱਲਦੀਆਂ ਹੈਗੀਆਂ ਕੋਈ, ਇਹਨਾਂ ਨੇ ਤੁਹਾਡਾ ਹੀ ਪੈਸਾ ਜਿਹੜਾ ਉਹੀ ਇਹਨਾਂ ਕੋਲ ਆਉਂਦਾ ਤੇ ਅੱਗੇ ਉਹਨਾਂ ਦੇ ਵਿੱਚੋਂ ਹੀ ਕੁਝ ਰੱਖ ਕੇ ਅੱਗੇ ਚਲੇ। ਤਮੰਨਾ ਜੀ, ਇੱਕ ਗੱਲ ਹੋਰ ਦੱਸੋ ਵੀ ਜਿਵੇਂ ਅਮ, ਅਹ ਕਹਿੰਦੇ ਹੁੰਦੇ ਵੀ ਜਿਹੜਾ ਤੁਹਾਡੇ ਵਾਸਤੇ ਆਪਾਂ ਦਿੰਦੇ ਆ, ਜਦੋਂ ਕੋਈ ਵਧਾਈ ਲੈਣ ਜਾਂਦੇ ਆ ਤਾਂ ਤੁਹਾਡੇ ਵੱਲੋਂ ਕੋਈ ਉਹ ਨਹੀਂ ਹੁੰਦਾ ਵੀ ਜੋ ਜਿੰਨਾਂ ਦੇ ਜਿ- ਜਿੰਨੇ ਜੋਗਾ ਕੋਈ ਹੁੰਦਾ ਉਹਨਾਂ ਦੇ ਕੋਲ ਦਿੰਦਾ, ਪਰ ਕਈ ਲੋਕ ਅੜ ਕੇ ਕਰਦੇ ਆ।
ਮੈਂ ਇਹ ਗੱਲ ਤੁਹਾਡਾ ਤੁਹਾਡੀ ਇਹ ਸਵਾਲ ਦੀ ਮੈਂ ਦਾਦ ਦਿੰਨੀ ਆ, ਸਤਿਕਾਰ ਕਰਦੀ ਆ। ਇਹ ਲੋਕਾਂ ਦੇ ਦਿਲਾਂ ਦੇ ਵਿੱਚ ਕਈਆਂ ਦੇ ਸਵਾਲ ਹੁੰਦਾ ਕਿ ਇਹ ਜਿਹੜੀ ਵਧਾਈ ਹੁੰਦੀ ਹੈ ਇਹਨਾਂ ਦੀ, ਇਹ ਮੋਟੀ ਰਕਮ ਮੰਗਦੇ ਨੇ, ਇਹ ਅੜਦੇ ਨੇ, ਇਹ ਲੜਦੇ ਨੇ। ਲੇਕਿਨ ਮੈਂ ਉਹਨਾਂ ਨੂੰ ਕਲੀਅਰ ਕਰਨਾ ਚਾਹਨੀ ਆ, ਇਹ ਸ਼ਹਿਰ ਹੈ, ਸ਼ਹਿਰ ਦੇ ਵਿੱਚ ਪੰਜ ਤਰੀਕੇ ਦੇ ਲੋਕ ਹੈ। ਕੋਈ ਬਹੁਤ ਹੀ ਅਮੀਰ ਰੱਜਿਆ ਪੁੱਜਿਆ ਹੈਗਾ ਤੇ ਕੋਈ ਬਹੁਤ ਹੀ ਮਾਤੜ ਸਾਥੀ ਗਰੀਬ ਹੈ, ਜਿਹੜਾ ਦਿਹਾੜੀ ਦੱਪੇ ਨਾਲ ਹੀ ਆਪਦਾ ਗੁਜ਼ਰ ਬਸਰ ਕਰਦਾ ਹੈ। ਪਰ ਸਾਡੀ ਜਿਹੜੀ ਸੋਚ ਹੈ, ਘਰ ਦੇਖ ਕੇ ਵਧਾਈ ਹੁੰਦੀ ਹੈ, ਜਿਹਦਾ ਜਿਹੋ ਜਿਹਾ ਘਰ ਉਹੋ ਜਿਹੀ ਵਧਾਈ। ਅਗਰ ਉਹ ਗਰੀਬ ਤਬਕਾ ਹੈ ਤੇ ਉਹਦੇ ਨਾਲ ਗਰੀਬਾਂ ਵਰਗੀ ਵਧਾਈ, ਔਰ ਜਿਹੜਾ ਕੋਈ ਦੇਣ ਵਾਲਾ ਹੈ ਅਮੀਰ ਪਤਵੰਤਾ ਸੱਜਣ ਦਾਨੀ ਪੁਰਸ਼, ਉਹ ਦਿੰਦਾ ਵੀ ਹੈ। ਔਰ ਕਈ ਪ੍ਰਕਾਰ ਦੇ ਲੋਕ ਹੈ। ਔਰ ਮੈਨੂੰ ਇੰਨੇ ਸਾਲ ਹੋ ਗਏ ਇਸ ਸ਼ਹਿਰ ਦੇ ਵਿੱਚ ਫਕੀਰੀ ਗੱਦੀ 'ਚ ਬੈਠੀ ਨੂੰ, ਮੇਰੇ ਸ਼ਹਿਰ ਵਾਲੇ ਰਾਜੀ ਰਹਿਣ। ਮੈਂ ਉਸ ਸਮੇਂ ਦੇ ਵਿੱਚ ਵੀ ਸ਼ਹਿਰ ਦੇ ਨਾਲ ਸੀ ਫਕੀਰੀ 'ਚ, ਜਦ ਇਹ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਸੀ। ਮੈਂ ਅੱਜ ਵੀ ਇਸ ਸਮੇਂ ਦੇ ਵਿੱਚ ਮੌਜੂਦ ਹਾਂ ਔਰ ਮੇਰੇ ਸਾਹਮਣੇ ਕਈ ਸਰਕਾਰਾਂ ਚਲੀ ਗਈਆਂ, ਕਈ ਦੌਰ ਚਲੇ ਗਏ ਕਈ, ਤੇ ਮੈਂ ਇੱਥੇ ਹੀ ਹਾਂ। ਔਰ ਮੇਰੀ ਇਹ ਥਿੰਕਿੰਗ ਹੈ ਬੱਗਾ ਸਾਹਿਬ, ਜਿਹਦਾ ਜਿਹੋ ਜਿਹਾ ਘਰ ਉਹੋ ਜਿਹੀ ਵਧਾਈ। ਬਾਕੀ ਜੇ ਕੋਈ ਆਪਣੀ ਮਰਜ਼ੀ ਨਾਲ ਕੋਈ ਆਪਣੇ ਅਹ, ਆਪਣੀ ਉਹਦੇ ਵਿੱਚ ਮੌਜ ਦੇ ਵਿੱਚ ਆ ਕੇ ਕੋਈ ਸਾਨੂੰ ਘਰ ਲੁਟਾ ਦੇਵੇ, ਬਾਹਰ ਲੁਟਾ ਦੇਵੇ, ਉਹ ਤਾਂ ਆਪਣੀ ਮੌਜ ਹੈ। ਧੱਕਾ ਅਸੀਂ ਕਿਸੇ ਨਾਲ ਕਰ ਨਹੀਂ ਸਕਦੇ, ਨਾ ਹੀ ਕੀਤਾ।
ਬਿਲਕੁਲ। ਅੱਛਾ, ਤੁਸੀਂ ਗਾਉਂਦੇ ਵੀ ਬੜੇ ਵਧੀਆ ਹੁੰਦੇ ਹੋ, ਜਦੋਂ ਥੋੜ੍ਹੇ ਤੁਸੀਂ ਜ਼ਿਆਦਾ ਵਧਾਈ ਲੈਣ ਜਾਂਦੇ ਹੋ ਬੜੇ ਵਧੀਆ ਤਰੀਕੇ। ਤੁਹਾਡੇ ਇਹ ਜਿਹੇ ਜਿਹੜੇ ਸਾਥੀ ਕੋਈ ਗਾਣਾ ਚਾਹੁੰਦੇ ਹੋਵੇ ਕੋਈ ਤਾਂ ਕੋਈ ਬੋਲ।
ਮੈਂ ਤਾਂ ਕਹਿ ਰਹੀ ਹਾਂ ਬੱਗਾ ਸਾਹਿਬ, ਤੁਹਾਡੇ ਘਰ ਦੇ ਵਿੱਚ ਪ੍ਰਮਾਤਮਾ ਦੀ ਦਇਆ ਨਾਲ ਖੁਸ਼ੀ ਦਾ ਮੌਕਾ ਆਵੇ, ਅਸੀਂ ਪੂਰੀ ਮਨੋਰੰਜਨ ਗਾਵਾਂਗੇ, ਵਜਾਵਾਂਗੇ ਔਰ ਪੂਰਾ ਐਨ ਧਮਾਲ ਪਾ ਕੇ ਜਾਵਾਂਗੇ।
ਇਹ ਸਨ ਤਮੰਨਾ ਮਹੰਤ ਜੀ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਲੰਗਰ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਤੇ ਸ਼ਹਿਰ ਵਾਸੀ ਜਿਹੜੀ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਹੈ, ਉਹਨਾਂ ਨੂੰ ਪਤਾ ਲੱਗ ਰਿਹਾ ਵੀ ਲੰਗਰ ਲੱਗਿਆ ਹੋਇਆ ਹੈ ਤੇ ਉਹ ਲੰਗਰ ਆ ਕੇ ਅ, ਸਿਟੀ ਥਾਣੇ ਦੇ ਸਾਹਮਣੇ ਜਿਹੜਾ ਲੰਗਰ ਲੱਗਿਆ ਹੋਇਆ ਉੱਥੇ ਆ ਕੇ ਜ਼ਰੂਰ ਛਕਣ ਤੇ ਸਾਡੇ ਵੱਲੋਂ ਵੀ ਬਹੁਤ ਬਹੁਤ ਵਧਾਈ ਸਭ ਨੂੰ, ਧੰਨਵਾਦ। ਪਿਆਰੇ ਸਾਥ।